ਸੌਰਟ ਮਹਾਨ ਪੰਜਵਾ ਗੁਰਪੂਰੇ ਕਿਰਪਾ ਤਾਰੀ ਪ੍ਰਭ ਪੂਰੀ ਲੋਚ ਹਮਾਰੀ ਕ੍ਰਿਸ਼ਨਾਨ ਨਿਗਰਹਿ ਆਏ ਆਨੰਦ ਮਨ ਗਨ ਸੁਖ ਪਾਏ ਗੁਰਪੂਰੇ ਕਿਰਪਾ ਤਾਰੀ ਪ੍ਰਭ ਪੂਰੀ ਲੋਚ ਹਮਾਰੀ ਕਰਿ ਇਸ ਨਾਨਕ ਗ੍ਰਹਿ ਆਏ ਆਨੰਦ ਬੰਗਲ ਸੁਖ ਪਾਏ ਸਤਿਗੋ RAM ਨਾਮ ਨੇ ਸਤਰੀਏ ਓਠ ਤ ਬੈਠਤ ਹਰ ਹਰ ਧਿਆਈਐ ਅਨ ਦਿਨ ਸੋ ਕ੍ਰਿਤ ਕਰੀਏ ਰਹਾਉ ਸਦਕ ਮਾਰਗ ਧਰਮ ਕੀ ਪੌੜੀ ਕੋ ਬੜ ਪਾਗੀ ਪਾਏ ਮਕੇ ਕਿਲ ਵਿਖਣਾ ਸੇ ਹਰ ਚਰਨੀ ਚ ਤੁਲਾਈ ਉਸਤਤ ਕਰੋ ਸਦਾ ਪ੍ਰਭ ਆਪਣੇ ਜਿਨ ਪੂਰੀ ਕਲ ਰਾਖੇ ਜੀ ਜੰਤ ਸਭ ਪਏ ਪਵਿੱਤਰਾ ਸਤ ਗੁਰ ਕੀ ਸੱਚ ਸਾਖੀ ਬੇਗਨ ਵਿਨਾਸ਼ਨ ਸਭ ਦੁੱਖ ਨਾਸ਼ਨ ਸਤਿਗੁਰ ਨਾਮ ਜੜਾਇਆ ਖੋਏ ਪਾਪ ਪਏ ਸਭ ਪਵਨ ਜਨ ਨਾਨਕ ਸੁਖ ਕਰ ਆਇਆ ਬੇਗਨ ਵਿਨਾਸ਼ਨ ਸਭ ਦੁੱਖ ਨਾਸ਼ਨ ਗਤੁਰ ਨਾਮ ਜੜਾਇਆ ਬਾਪ ਪਾਏ ਸਭ ਪਾਵਨ ਜਨ ਨਾਨਕ ਸੁਖ ਕਰਿਆ ਆ ਵਾਹਿਗੁਰਜੀ ਖਾਲਸਾ ਵਾਹਿਗੁਰਜੀ ਕੀ ਫਤਿਹ